ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕੀ ਬਈ ਬਾਬਾ ਰਾਜਾ ਰਾਜ ਸਿੰਘ ਤੇ ਜਿਹੜਾ ਕਿ ਹਰਜੀਤ ਸਿੰਘ ਆਹਮਣੇ ਸਾਹਮਣੇ ਹੋ ਗਈ ਹੈ, ਜਿਹਦੇ ਵਿੱਚ ਪਹਿਲਾਂ ਇੱਕ ਵੀਡੀਓ ਸੁਣਾਵਾਂਗੇ, ਜਿਹਦੇ ਵਿੱਚ ਦੋਨਾਂ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ। ਤੇ ਪਹਿਲਾਂ ਵੀਡੀਓ ਸੁਣੋ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਹਰਜੀਤ ਸਿੰਘ, ਜੇ ਤੈਂ ਹੁਣ ਕੋਈ ਵੀਡੀਓ ਪਾਈ ਆ, ਚੈਲੰਜ ਕੀਤਾ, ਬਖਸ਼ਾਂਗੇ ਨਹੀਂ। ਤੇ ਮੈਂ ਤੈਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਜ਼ਿਆਦੇ ਜਨੂੰਨੀ ਲੜਦੇ ਨੇ ਤੇਰੇ ਨਾ, ਬੋਲ ਕਿੱਥੇ ਆਈਏ, ਸਮਾਂ ਤੇਰਾ, ਜਗ੍ਹਾ ਤੇਰੀ, ਆ ਜਾਂਗੇ। ਲਿਖ ਕੇ ਦਊਂਗਾ ਮੈਂ ਕਿ ਜੇ ਮੈਂ ਮਾਰਿਆ ਗਿਆ, ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ। ਨਹੀਂ ਤੇਰੇ ਵਾਲਾ ਦਾ ਭੋਗ ਪਾਈ ਦੇਣਾ, ਫਿਰ ਤੇਰਾ ਬਾਣਾ ਵੀ ਲਹਾਇਆ ਜਾਊਗਾ, ਬਹਾਣਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਾਡਾ ਨਿਹੰਗ ਸਿੰਘ ਵਾਲਾ ਪਾਇਆ। ਤੂੰ ਸਾਧ ਬਣਿਆ ਰਹਿ, ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ, ਤੇਰਾ ਬਾਣਾ ਲਹਾਵਾਂਗੇ, ਨੰਗਾ ਕਰਾਂਗੇ ਪੂਰੇ, ਜੋ ਦੁਨੀਆ ਦੇਖੂਗੀ। ਤੇ ਮੈਂ ਸਾਰੇ ਦਲਾਂ ਪੰਥ ਨੂੰ ਕਹਿਣਾ ਚਾਹੁੰਦਾ, ਜਿਹਨੇ ਇਹਦੀ ਮਦਦ ਕਰਨੀ ਹੈ ਕਰ ਲਿਓ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਤਲੀ ਤੇ ਰੱਖਿਆ ਹੋਇਆ, ਅਸੀਂ ਪੰਥ ਨੂੰ ਸਮਰਪਿਤ ਹਾਂ, ਅਸੀਂ ਪੰਜਾਬ ਨੂੰ ਸਮਰਪਿਤ ਹਾਂ, ਅਸੀਂ ਗੁਰੂ ਨੂੰ ਸਮਰਪਿਤ ਹਾਂ। ਇਸ ਕਰਕੇ ਸੰਗਤ ਜੀ, ਮੈਂ ਤਾਂ ਸਾਰੇ ਸਬੂਤ ਦੇ ਦਿੱਤੇ ਆ। ਹੁਣ ਦੱਸ ਹਰਜੀਤ ਸਿੰਘ, ਤੇਰਾ ਕੀ ਬਣੂਗਾ?
ਰਾਜਾ ਰਾਜ ਸਿੰਘ, ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ? ਇਹ ਕਿਸੇ ਹੋਰ ਨੂੰ ਡਰਾਵੀਂ ਆ, ਇਹ ਸਰਕਾਰਾਂ ਨਹੀਂ ਆ, ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਰੇ ਤੇ ਡਰ ਜਾਵਾਂ ਮੈਂ। ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ, ਤੇਰੇ ਤੇ ਕਛਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ। ਤੂੰ ਪੰਗਾ ਹਰਜੀਤ ਸਿੰਘ ਨਾਲ ਲੈਨਾ। ਤੂੰ ਮੇਰਾ ਕਹਿੰਦਾ ਬਾਣਾ, ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਤੂੰ ਬੜਾ ਆਇਆ ਬਦਮਾਸ਼, ਤੂੰ ਬਾਹਰ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਏਦਾਂ ਕਰਦਾ, ਓਦਾਂ ਕਰਦਾ। ਤੂੰ ਡੋਕੇ ਲੈਣੇ ਮੇਰੇ ਤੇ, ਰਿਸ਼ਤਾ ਕਰਨਾ ਮੈਨੂੰ। ਜਾ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ, ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ, ਕਿੰਨਾ ਝੂਠਾ। ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ? ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ। ਦੁਬਾਰਾ ਜੰਮ ਲਈ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਮੈਂ ਦੱਸਾਂ, ਸਰਕਾਰ ਨਹੀਂ ਆ ਵੀ ਤੇ ਤੇ ਡਰਦਾ ਮੈਂ ਤੇ ਧਰਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ ਵੀ ਮੈਂ ਤੇ ਤੇ ਡਰ ਜਾਵਾਂ, ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇ ਤੇ ਕੋਈ ਨਹੀਂ ਡਰਦਾ, ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਬਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ। ਮੈਂ ਡਰਦਾ, ਮੈਂ ਔਰਤਾਂ ਤੇ ਇੱਜ਼ਤ ਕਰਦਾ, ਮੈਂ ਔਰਤਾਂ ਤੇ ਵਾਰ ਨਹੀਂ ਕਰਦਾ। ਹਰਜੀਤ ਸਿੰਘ ਮਰਦ ਆਦਮੀ ਆ, ਮਰਦ। ਇਹ ਤਲਵਾਰਾਂ ਪਾ ਕੇ ਰੱਖਦਾ, ਇਹ ਜਨਾਨੀਆਂ ਦਾ ਸਹਾਰਾ ਨਹੀਂ ਲੈਂਦਾ, ਇਹ ਫੋਕੀਆਂ ਗੱਲਾਂ।
ਹਾਂਜੀ, ਇਹ ਜਿਹੜਾ ਕਿ Baba Harjeet Singh ਆ ਬਾਈ, ਜੋ ਕਿ ਬ- ਬਾਬਾ ਰਾਜਾ ਰਾਜ ਸਿੰਘ ਨੇ ਇਹਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਵੀ ਜਿਹੜਾ ਇਹ ਹਰ ਰੋਜ਼ ਵੀਡੀਓ ਪਾ ਕੇ ਉਹਨਾਂ ਨੂੰ ਪਰੇਸ਼ਾਨ ਕਰਦਾ ਤੇ ਜਿਹਦੇ ਵਿੱਚ ਧਮਕੀਆਂ ਵੀ ਦਿੰਦਾ ਤੇ ਵੱਡੇ ਵੱਡੇ ਖੁਲਾਸੇ ਕਰਿਆ, ਜਿਹਦੇ ਵਿੱਚ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਇਹਨੇ ਇੱਕ ਗੁੰਡਾ ਕਹਿਤਾ ਗਿਆ ਵੀ ਇੱਕ ਗੁੰਡਾ ਇਹ ਗੈਂਗਸਟਰ ਆ ਜਿਹੜੇ ਕਿ ਬਾਣਿਆਂ ਦੇ ਵਿੱਚ। ਤੇ ਜੇ ਗੱਲ ਕਰੀਏ ਸ਼ਹਿਜ਼ਾਦ ਭੱਟੀ ਦੀ, ਤਾਂ ਉਹਨੂੰ ਵੀ ਕਿਹਾ ਜਾਂਦਾ ਵੀ ਇਹ ਬਾਹਰੋਂ ਪਾਕਿਸਤਾਨ ਵਾਲੇ ਇਹਦੇ ਨਾਲ ਕੰਟੈਕਟ ਕਰਦੇ ਆ, ਇਹ ਆ ਬਾਹ ਜੀ ਉਹ ਇਹਦੇ ਨਾਲ ਕਿਉਂ ਕਰਦੇ ਆ, ਬਹੁਤ ਗ- ਗੱਲਾਂ ਕਹੀਆਂ ਗਈਆਂ। ਪਰ ਜਿਹੜਾ ਬਾਬਾ ਰਾਜਾ ਰਾਜ ਸਿੰਘ ਦੀ ਇਹਨੂੰ ਸਿੱਧੀ ਚੇਤਾਵਨੀ ਆ ਵੀ ਅਗਰ ਤੂੰ ਬਾਣੇ ਦੇ ਵਿੱਚ ਜਿਹੜਾ ਗੰਦ ਪਾ ਰਿਹਾ, ਜਿਹੜੇ ਹੁਣ ਕਮਲ ਕੌਰ ਭਾਬੀ ਦੇ ਨਾਂ 'ਤੇ ਜਿਹੜੀ ਕੁੜੀ ਦਾ ਕਤਲ ਹੋਇਆ, ਇਹ ਦੱਸ ਕਹਿੰਦਾ ਗਾ ਵੀ ਉਹ ਸਾਡੀਆਂ ਧੀਆਂ, ਜਿਹੜੀ ਲੂਥਰਾ, ਇਹ ਸਾਡੀਆਂ ਧੀਆਂ ਗੀਆਂ, ਸਾਡੀਆਂ ਧੀਆਂ ਦਾ ਇਹਨਾਂ ਨੇ ਜੋ ਅੱਧਿਆਂ ਕੁ ਨੂੰ ਡਰਾ ਰੱਖਿਆ ਗਾ ਤੇ ਇੱਕ ਦਾ ਜਿਹੜੇ ਇਹਦਾ ਕਤਲ ਕੀਤਾ ਜਿਹੜੀ ਦਾ, ਤਾਂ ਇਹ ਜਿਹੜੇ ਇਹ ਸਿੰਘ ਆ, ਇੱਕ ਸਿੰਘ ਦੇ ਨ- ਬਾਣੇ ਦੇ ਵਿੱਚ ਇੱਕ ਗੁੰਡਾਗਰਦੀ ਕਰ ਰਹੇ ਆ, ਗੁੰਡੇ ਆ ਇਹ, ਤੇ ਜਿਹਦੇ ਵਿੱਚ ਇੱਕ ਜਨਾਨੀ ਤੇ ਵਾਰ ਕਰਨ ਵਾਲਾ ਸਿੰਘ ਨਹੀਂ ਹੁੰਦਾ, ਇਹਦਾ ਕਹਿਣਾ ਇਹ ਆ। ਤਾਂ ਹੁਣ ਸਿੱਧਾ ਇੱਕ ਰਿਪਲਾਈ ਦੇਤਾ ਬਾਬਾ ਰਾਜਾ ਰਾਜ ਸਿੰਘ ਨੇ, ਜੋ ਬਈ ਕਈ ਦਿਨਾਂ ਤੋਂ ਇਹਨਾਂ ਦੇ ਵਿਵਾਦ ਖੜਾ ਹੋਇਆ, ਕਈ ਦਿਨਾਂ ਤੋਂ ਇਹ ਝਗੜਾ ਚੱਲ ਰਿਹਾ। ਬਾਬਾ ਰਾਜਾ ਰਾਜ ਸਿੰਘ ਨੇ ਇਹਨੂੰ ਸਿੱਧਾ ਕਿਹਾ ਵੀ ਹੁਣ ਜਿਹੜਾ ਕਿ ਟਾਈਮ ਪਾਉਣਾ ਤੂੰ ਟਾਈਮ ਪਾ, ਜਗ੍ਹਾ ਤੇਰੀ ਹੋਊ, ਸਮਾਂ ਤੇਰਾ, ਤੇ ਅਸੀਂ ਜਿੱਥੇ ਕਹਾਂਗੇ ਉੱਥੇ ਆਵਾਂਗੇ, ਸਾਹਮਣੇ ਵੱਜ ਸਾਡੇ ਹਿੱਕ ਦੇ ਵਿੱਚ ਜੇ ਤੇਰੇ 'ਚ ਦਮ ਆ ਤਾਂ। ਤਾਂ ਹੁਣ ਇਹ ਵੀ ਬਾਬੇ ਨੂੰ ਅੱਗੋਂ ਚੇਤਾਵਨੀ ਦੇ ਰਿਹਾ ਵੀ ਤੂੰ ਕਹਿ ਰਿਹਾ ਵੀ ਬਾਣਾ ਲਵਾ ਦਾਂਗੇ ਤੇਰਾ, ਕਿਉਂਕਿ ਇਹ ਬਾਣੇ ਦੇ ਵਿੱਚ ਇਹ ਗਲਤ ਕੰਮ ਕਰ ਰਿਹਾ ਹੈਗਾ। ਇਹ ਪਹਿਲੇ ਨੰਬਰ 'ਤੇ ਆ ਜਾਈਏ ਹਰਜੀਤ ਸਿੰਘ ਆ ਜਿਹੜਾ, ਜਿਹੜੀ ਇੱਕ ਜੋ ਸੁਖਵਿੰਦਰ ਕੌਰ ਇੱਕ ਬੁੜੀ ਹੈਗੀ ਜੋ ਬਾਬੇ ਰਾਜਾ ਰਾਜ ਸਿੰਘ ਕੋਲ ਜਾਂਦੀ ਆ, ਜੋ ਜਨਾਨੀ ਵੱਲੋਂ ਉਸ ਵੱਲੋਂ ਕਹਿਤਾ ਜਾਂਦਾ ਮੇਰਾ ਬਲਾਤਕਾਰ ਕੀਤਾ, ਤੇ ਬਾਬਾ ਰਾਜਾ ਰਾਜ ਸਿੰਘ ਕੋਲ ਹਜੇ ਤੱਕ ਆਉਂਦੀ ਹੈ ਇਹਨਾਂ ਕੋਲੇ ਵੀ ਇਹਨੇ ਮੇਰਾ ਬਲਾਤਕਾਰ ਕੀਤਾ, ਤਾਂ ਪਰ ਮੇਰੀ ਇਹਦੀ ਪਾਵਰ ਹੋਣ ਕਾਰਨ ਮੇਰੀ ਕਿਸੇ ਨੇ ਨਹੀਂ ਸੁਣੀ। ਤਾਂ ਇਹ ਇੱਕ ਬਲਾਤਕਾਰੀ ਆ, ਤੇ ਜਿਹਦੇ ਵਿੱਚ ਹੁਣ ਬਾਬਾ ਰਾਜਾ ਰਾਜ ਸਿੰਘ ਦੀ ਨੂੰ ਸਿੱਧੀ ਚੇਤਾਵਨੀ ਆ ਵੀ ਜੇ ਤੂੰ ਇਸ ਤੋਂ ਬਾਅਦ ਵੀਡੀਓ ਪਾਈ ਤਾਂ ਤੇਰਾ ਬਹੁਤ ਬੁਰਾ ਹਸ਼ਰ ਹੋਊਗਾ। ਪਰ ਬਾਬਾ ਰਾਜਾ ਰਾਜ ਸਿੰਘ ਨੂੰ ਇਹ ਵੀ ਅੱਗੋਂ ਧਮਕੀਆਂ ਦੇ ਰਹੇ ਆ। ਦੇਖਣਾ ਹੁਣ ਇਹ ਬਣਦਾ ਬਈ ਕਈ ਦਿਨਾਂ ਤੋਂ ਵਿਵਾਦ ਖੜਾ ਹੋ ਰਿਹਾ, ਜਿਸ ਦਿਨ ਦਾ ਕਮਲ ਕੌਰ ਦਾ ਕਤਲ ਹੁੰਦਾ, ਇਹਦਾ ਕਹਿਣਾ ਹੁਣ ਇਹ ਆ, ਇਹ ਉਹਨਾਂ ਨੂੰ ਪ੍ਰਮੋਟ ਕਰ ਰਿਹਾ ਵੀ ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਜਿੰਨਾ ਮਰਜ਼ੀ ਗੰਦ ਪਾਓ। ਦੀਪਕ ਲੁਥਰਾ ਨੂੰ ਕਹਿੰਦਾ ਜੇ ਤੁਹਾਨੂੰ ਕੋਈ ਧਮਕੀ ਦਿੰਦਾ ਜਾਂ ਅੰਮ੍ਰਿਤਪਾਲ ਮਹਿਰੋਂ ਜਾਂ ਕੋਈ ਵੀ, ਸਾਡੇ ਨਾਲ ਕੰਟੈਕਟ ਕਰੋ। ਤੇ ਜਿਹੜੀ ਉਹ ਜਨਾਨੀ ਆ ਉਹ ਸਾਹਮਣੇ ਆਈ ਹੈ ਜਿਹਦਾ ਇਹਨੇ ਬਲਾਤਕਾਰ ਕੀਤਾ ਵਿਸਾਖੀ ਵਾਲੇ ਦਿਨ, ਗੁਰੂਆਂ ਦਾ ਦਿਨ ਹੁੰਦਾ, ਤਾਂ ਉਹ ਵੀਡੀਓ ਵੀ ਸਾਹਮਣੇ ਆਈ ਆ, ਕਈ ਕਈ ਚੈਨਲਾਂ 'ਤੇ ਵੀ ਪੈ ਗਈ, ਮੈਂ ਵੀ ਆਪਣੇ ਚੈਨਲ 'ਤੇ ਪਾਈ ਸੀ। ਪਰ ਜਿਹੜਾ ਹੁਣ ਇਹ ਅੱਗੇ ਦੀ ਅੱਗੇ ਮਾਮਲਾ ਹੋਰ ਭਖ ਰਿਹਾ, ਹੋ ਸਕਦਾ ਕੁਝ ਵੱਡਾ ਵੀ ਹੋ ਸਕਦਾ। ਜਿਹੜੇ ਹਿਸਾਬ ਨਾਲ ਬਾਬਾ ਜੀ ਨੇ ਇਹਨੂੰ ਚੇਤਾਵਨੀ ਦਿੱਤੀ ਆ ਵੀ ਹੁਣ ਤੈਨੂੰ ਅਸੀਂ ਸੋਧਾ ਲਾਵਾਂਗੇ, ਤਾਂ ਬਈ ਅੱਗੋਂ ਇਹ ਵੀ ਕਹਿ ਰਿਹਾ ਵੀ ਤੁਸੀਂ ਕੋਈ ਨਹੀਂ ਮੇਰਾ ਬਾਣਾ ਤਾਰਨ ਵਾਲੇ, ਕਿਉਂਕਿ ਇਹ ਬਾਬਾ ਰਾਜਾ ਸਿੰਘ ਨੇ ਇਹਨੂੰ ਇਹ ਕਿਹਾ ਵੀ ਤੂੰ ਬਾਣੇ ਦੇ ਵਿੱਚ ਗਲਤ ਫਲਤ ਜਿਹੜੀਆਂ ਤੂੰ ਇਹ ਕੁੜੀਆਂ ਦਾ ਸਾਥ ਦੇ ਰਿਹਾ, ਇਹਦਾ ਮਤਲਬ ਤੂੰ ਇਹ ਕਹਿਣਾ ਵੀ ਤੁਸੀਂ ਗੰਦ ਪਾਓ, ਅਸੀਂ ਨਾਲ ਖੜੇ ਹਾਂ।
ਤਾਂ ਐਸੇ ਲੋਟ ਹੀ ਜਿਹੜੀ ਇਹ ਸਰਕਾਰ ਆ, ਸਰਕਾਰ ਨੇ ਸਿਕਿਉਰਿਟੀ ਦੇ ਰੱਖੀ ਆ ਲੁਥਰਾ ਨੂੰ, ਦੀਪਿਕਾ ਲੁਥਰਾ। ਕਹਿਣ ਦਾ ਮਤਲਬ ਇਹਨਾਂ ਨੂੰ ਇਹ ਨਾਲ ਇਹਨਾਂ ਪੱਖ ਕਰਦੇ, ਨਾਲ ਖੜਦੇ ਉਹਨਾਂ ਦੇ ਵੀ ਤੁਸੀਂ ਗੰਦ ਪਾਓ, ਨਾਲ ਖੜੇ, ਉਹਨੂੰ ਸਿਕਿਉਰਿਟੀ ਦਿੱਤੀ ਗਈ। ਤੇ ਪਰ ਜਿਹੜੀ ਉਹਦੀ ਵੀਡੀਓ, ਜਿਹੜਾ ਅਕਾਊਂਟ ਸੀ, ਹਾਲੇ ਤੱਕ ਉਹਦਾ ਚੈਨਲ ਜੋ ਉਹ ਬੰਦ ਕਰ ਦਿੱਤਾ ਗਿਆ। ਤੇ ਪਰ ਹਾਲੇ ਤੱਕ ਮਾਮਲਾ ਅੱਗੇ ਸਾਹਮਣੇ ਕੀ ਆਇਆ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜਦੋਂ ਆਊਗਾ। ਤੇ ਪਰ ਜਿਹੜਾ ਹੁੰਦਾ ਇਹ ਟੌਪਿਕ ਸੀ ਅੱਜ ਦਾ, ਇਹ ਜਿਹੜਾ ਬਾਬਾ ਰਾਜਾ ਰਾਜ ਸਿੰਘ ਦੀ ਸਿੱਧੀ ਚੇਤਾਵਨੀ ਆ, Baba Harjeet Singh ਆ ਜਿਹੜਾ ਰਸੂਲਪੁਰ ਵਾਲਾ। ਤਾਂ ਹੁਣ ਬਈ ਦੇਖਣਾ ਇਹ ਬਣਦਾ, ਬਾਬਾ ਰਾਜਾ ਸਿੰਘ ਨੇ ਇਹਨੂੰ ਸਿੱਧੀ ਚੇਤਾਵਨੀ ਦਿੱਤੀ ਆ, ਆਹਮਣੇ ਸਾਹਮਣੇ ਵੀ ਟੱਕਰ ਹੋਊਗੀ ਇਹਨਾਂ ਦੀ, ਬਹੁਤ ਵੱਡਾ ਇੱਕ ਵਿਵਾਦ ਖੜਾ ਹੋ ਸਕਦਾ। ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਤਾਂ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।